ਓ ਸਾਡੇ ਘਰ 'ਚ ਐਡਾ ਗੱਠਾ ਪੈ ਗਿਆ। ਕੀ ਡਿੱਗਾ ਓਏ ਉੱਤੋਂ?
ਹੈਲੋ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ ਹੈ? ਕਰਦੇ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਆ। ਫਰੈਂਡ, ਦੇਖ ਸਕਦੇ ਜੇ ਅੱਜ ਜਿਹੜੀ ਵੀਡੀਓ ਮੇਨ ਇਹਦਾ ਕਿਹੜੇ ਕੰਮ ਲਈ ਆ। ਅੱਜ ਅਸੀਂ ਪਟਾ ਰਹੇ ਆਪਣੇ ਘਰੋਂ, ਸਾਡੇ ਘਰੋਂ 16 ਸਾਲਾਂ ਬਾਅਦ ਸਾਡੀ ਗਈ ਨਿੰਮ, ਜਿਹਦੀ ਕਰ ਰਹੇ ਆ ਤੁਹਾਡੇ ਨਾਲ ਵੀਡੀਓ ਸ਼ੇਅਰ। ਇਹ ਤਾਂ ਕਰਕੇ ਕਰ ਰਹੇ ਆ, ਇੱਕ ਤੇ ਚਲੋ ਕੋਈ ਦਿਖਾਉਣ ਵਾਲੀ ਚੀਜ਼ ਨਹੀਂ, ਪਰ ਆਪਣੀ ਨਾ ਮੈਮਰੀ ਜਿਹੀ ਜੁੜ ਜਾਂਦੀ ਕਿਸੇ ਵੀ ਚੀਜ਼ ਨਾਲ। ਤੇ ਇਹ ਸਾਡੀ ਹਿਸਾਬ ਲਾ ਲਓ ਇੱਕ ਨਿੰਮ ਵਿਹੜੇ 'ਚ ਮੈਮਰੀ ਸੀ। ਇਹ ਸਾਡੀ ਪਟਾਣੀ ਨਾ ਮਜਬੂਰੀ ਸੀ, ਨਹੀਂ ਤੇ ਆਪਾਂ ਨਹੀਂ ਸੀ ਪਟਵਾਣੀ, ਕਿਉਂਕਿ ਜਦੋਂ ਅਸੀਂ ਘਰ ਬਣਾਇਆ ਸੀ ਤੇ ਉਦੋਂ ਨਹੀਂ ਸੀ ਪਟਵਾਈ, ਤੇ ਹੁਣ ਨਾ ਇਹ ਹੋ ਗਈ ਸੀ ਖਰਾਬ, ਤੇ ਤਾਂ ਕਰਕੇ ਤੇ ਭਾਊਆਂ ਨੇ ਪੱਟਤਾ ਖੱਡਾ। ਫਿਰ ਹੁਣ ਪੱਟਣ ਕਿ ਨਿੰਮ ਇੱਕ ਵਾਰੀ ਅਸੀਂ ਕਿਹਾ ਇਹਦੀ ਬਾਹਰੋਂ ਲੁੱਕ ਲੈ ਲਈਏ ਤਾਂ ਜੋ ਸਾਨੂੰ ਪਤਾ ਲੱਗੇ ਸਾਡੇ ਵਿਹੜੇ ਦੇ ਅੱਗੇ ਨਿੰਮ ਸੀ ਗੇਟ ਦੇ ਸਾਹਮਣੇ। ਤਾਂ ਕਰਕੇ ਇੱਧਰ ਤੁਸੀਂ ਦੇਖ ਸਕਦੇ ਜੇ, ਇੱਕ ਵਾਰੀ ਲੁੱਕ ਲੈ ਲਈ ਆ ਬਾਹਰੋਂ ਵੀ ਇਹਦਾ ਵਿਊ। ਤੇ ਹੁਣ ਇੱਧਰ ਜਿਹੜੀ ਸਾਡੀ ਪਾਰਕ ਹੈ ਨਾ, ਇਹ ਵੀ ਅਸੀਂ ਸਭ ਬੰਦ ਕਰਾ ਦਾਂਗੇ ਹੁਣ, ਕਿਉਂਕਿ 4-5 ਸਾਲ ਇੱਕ ਸ਼ੌਂਕ ਹੁੰਦਾ ਏ। ਇਹ ਤੁਸੀਂ ਜਿਹੜੇ ਨਵੇਂ ਘਰ ਬਣਾਓਗੇ, ਸਭ ਨੂੰ ਨਾ ਹੁੰਦਾ ਸਾਡਾ ਘਰ ਬਣੇ, ਅੱਗੇ ਪਾਰਕ ਹੋਵੇ, ਹਰ ਇੱਕ ਨੂੰ ਹੁੰਦਾ ਏ। ਇਹ ਜਿਹੜਾ ਸ਼ੌਂਕ ਸੀ ਮੈਂ ਵੀ ਪਾਲਿਆ ਹੋਇਆ ਸੀ, ਪਰ 4-5 ਸਾਲ 'ਚ ਹੁਣ ਮੇਰਾ ਲੱਥ ਚੁੱਕਾ। ਇੱਕ ਤਾਂ ਇਹਦੀ ਜਲਦੀ ਕਲੀਨਿੰਗ ਨਹੀਂ ਹੁੰਦੀ ਤੇ ਇੱਕ ਨਾ ਘਾਹ ਦੀ ਕੁਆਲਿਟੀ ਥੋੜ੍ਹੀ ਮਾੜੀ ਸੀ, ਜਿਹੜਾ ਨਾ ਸੁੱਕ ਜਾਂਦਾ ਸੀ, ਇੰਨਾ ਹਰਿਆ ਨਹੀਂ ਸੀ ਰਹਿੰਦਾ। ਇਸ ਕਰਕੇ ਹੁਣ ਅਸੀਂ ਇਹਨੂੰ ਕਰਵਾ ਦਾਂਗੇ ਬੰਦ। ਜਦੋਂ ਆਉਣ ਵਾਲੇ ਸਮੇਂ 'ਚ ਵਾਹਿਗੁਰੂ ਨੇ ਸਾਨੂੰ ਪੈਸੇ ਦਿੱਤੇ ਤੇ ਜਦੋਂ ਅਸੀਂ ਲੋਕ ਲਵਾਂਗੇ, ਫਿਰ ਆਰਟੀਫਿਸ਼ਲ ਗਰਾਸ ਲਿਆ ਕੇ ਰੱਖਾਂਗੇ। ਮੇਰੀ ਹੁਣ ਇਹ ਰੀਝ ਹੈ। ਤੇ ਇੱਧਰ ਦੇਖ ਸਕਦੇ ਜੇ ਅਸੀਂ ਭਾਊਆਂ ਨੇ ਵਿਚਾਰਿਆਂ ਨੇ ਖੱਡਾ ਪੱਟਿਆ, ਫਿਰ ਹੁਣ ਉੱਪਰੋਂ ਨਿੰਮ ਛਾਂਗ ਰਹੇ ਨੇ ਤੇ ਬਾਅਦ 'ਚੋਂ ਇਹਨੂੰ ਉਹਨਾਂ ਨੇ ਟਰੈਕਟਰ ਨਾਲ ਇਹਦਾ ਮੁੱਢ ਪੱਟਿਆ। ਆ ਦੇਖ ਸਕਦੇ ਜੇ ਸਾਰੀ ਛਾਂਗ ਦੇਣਗੇ। ਤੇ ਹੋਰ ਫਰੈਂਡ, ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀ ਹੈ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਸਾਨੂੰ ਨਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗਦੀ ਹੈ। ਜੇ ਥੋੜ੍ਹੀ ਬਹੁਤੀ ਵੀ ਤੁਹਾਨੂੰ ਸਾਡੀ ਵੀਡੀਓ 'ਚ ਕੋਈ ਗਲਤੀ ਲੱਗਦੀ ਹੈ ਕਿ ਤੁਹਾਡੀ ਆਹ ਚੀਜ਼ ਨਹੀਂ ਵਧੀਆ, ਤੁਸੀਂ ਜਾਂ ਵਧੀਆ ਬਣਾਓ, ਤਾਂ ਕਿਹੋ ਜਿਹੀ ਵੀਡੀਓ ਤੁਸੀਂ ਦੇਖਣਾ ਪਸੰਦ ਕਰੋਗੇ ਸਾਨੂੰ ਦੱਸਿਓ ਜ਼ਰੂਰ, ਕਿਉਂਕਿ ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਤੁਸੀਂ ਇੱਕ ਜੇ ਜੋੜ ਸਾਨੂੰ ਸਪੋਰਟ ਕਰ ਸਕਦੇ ਜੇ। ਅਸੀਂ ਅੱਗੇ ਵੀ ਨਾ ਬੜੇ ਚੈਨਲ ਬਣਾਏ ਤੇ ਪਰ ਉਹ ਚੈਨਲ ਅਸੀਂ ਬਾਅਦ 'ਚੋਂ ਕਿਤੇ ਤੁਹਾਨੂੰ ਦੱਸਾਂਗੇ। ਇਸ ਕਰਕੇ ਨਾ 7-8 ਸਾਲ ਹੋ ਗਏ ਸਾਨੂੰ ਹਿਸਾਬ ਨਾਲ ਲੱਗਿਆ ਨੂੰ, ਤੇ ਮਹਾਰਾਜ ਕਿਤੇ ਤੇ ਸਾਨੂੰ ਕਾਮਯਾਬੀ ਦੇਵੇਗਾ ਨਾ, ਇੰਨਾ ਕੁ ਸਾਨੂੰ ਵਾਹਿਗੁਰੂ 'ਤੇ ਯਕੀਨ ਹੈ। ਇੱਦਾਂ ਦੇਖੋ, ਆਹ ਜਦੋਂ ਅਸੀਂ ਭਰਤੀ ਪਾਈ ਸੀ ਨਾ 3 ਫੁੱਟ ਦੀ, ਤੇ ਉਦੋਂ ਦੇ ਸੀ ਤੋੜੇ, ਤੇ ਜਿਹੜੇ ਹੁਣ ਕੱਢ ਰਹੇ ਸੀ, ਕਿਉਂਕਿ ਇਹ ਸਭ ਨਵੀਂ ਮਿੱਟੀ ਦੀ ਭਰਤੀ ਹੈ, ਬਹੁਤ ਡੂੰਘੀ ਸੀ।
ਇਹ ਨਾ ਪਹਿਲਾਂ ਵੀ ਅਕਸਰ ਫੁੱਟ ਡੇਢ ਹੋਣੀ, ਫਿਰ ਅਸੀਂ ਭਰਤੀ ਪਵਾ ਲਈ 3 ਕੁ ਫੁੱਟ ਵਿਹੜੇ 'ਚ, 4 ਕੁ ਫੁੱਟ ਸਾਡੇ ਘਰ ਦੀ ਸੀ, ਇਸ ਕਰਕੇ ਨਿੰਮ ਹੋ ਗਈ ਸੀ ਡੂੰਘੀ। ਤੇ ਹੁਣ ਇਹਨਾਂ ਨੇ ਸਾਰਾ ਖੱਡਾ ਪੁੱਟ ਕੇ ਤੇ ਫਿਰ ਇਹ ਕਰਨਗੇ ਭਾਊ, ਜਿਹੜੇ ਸਾਡੇ ਇੱਧਰ ਭਾਊ ਹੀ ਕਹਿੰਦੇ ਆ ਮਾਝੇ ਵੱਲ। ਪਹਿਲਾਂ ਮੈਂ ਕਹਿੰਦੀ ਨਹੀਂ ਆ ਕਿਸ ਤਰ੍ਹਾਂ ਭਾਊ ਕਹਿੰਦੇ, ਹੁਣ ਮੈਨੂੰ ਵੀ ਆਦਤ ਜਿਹੀ ਹੋ ਗਈ, ਇਹ ਭਾਊ ਹੀ ਹੈ। ਤੇ ਠੀਕ ਹੈ, ਸਾਡੀ ਆਦਤ ਸੀ ਭਾਈ ਕਹਿਣ ਦੀ।
ਹੁਣ ਇੱਥੇ ਨਾ ਪਾ ਕੇ ਰੱਸਾ ਤੇ ਸਾਡੀ ਬੁਰਜੀ ਨਾਲ ਬੰਨਣ ਲੱਗੇ। ਮੈਂ ਕਿਹਾ ਇਹ ਸਾਡੀ ਬੁਰਜੀ ਨਾ ਕਿਤੇ ਖਿੱਚ ਪੈ ਜੇ। ਉਹ ਕਹਿੰਦੇ ਨਹੀਂ ਪੈਂਦੀ ਭੈਣੇ, ਫਿਕਰ ਕਿਉਂ ਕਰਦੀ? ਇਹ ਵੀ ਕਹਿੰਦੇ ਤੂੰ ਨਾ ਇੰਨਾ ਫਿਕਰ ਕਰ, ਉਹ ਸਿਆਣੇ ਆ। ਮੈਂ ਤਾਂ ਇਹ ਤਾਂ ਗੱਲ ਠੀਕ ਹੈ। ਫਿਰ ਬਾਅਦ 'ਚੋਂ ਲਿਆਂਦਾ ਨਾ ਟਰੈਕਟਰ, ਤੇ ਟਰੈਕਟਰ ਦੇ ਨਾਲ ਉਹਨਾਂ ਨੇ rukh ਨੂੰ ਪੱਟਿਆ। ਉਹ ਨਾ ਤਾਂ ਸਪੋਰਟ ਮੇਰੇ ਖਿਆਲ ਦਿੱਤੀ ਹੋਏਗੀ ਕਿ ਜੋ ਅਸੀਂ ਮਿੱਟੀ ਪੱਟਦੇ ਹਾਂ ਤੇ ਆਪਣੀ ਨਿੰਮ ਨੂੰ ਤੇ ਜਾਂ ਥੱਲੇ ਨਾ ਡਿੱਗ ਜੇ, ਹੋਏਗਾ ਕੋਈ ਉਹਨਾਂ ਦਾ ਨਾ। ਤੇ ਆਹ ਦੇਖ ਸਕਦੇ ਜੇ। ਤੇ ਹੋਰ ਫਰੈਂਡ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਜੇ। ਤੇ ਮੈਂ ਹੁਣ ਪਾਉ ਦਈਏ ਭਜਾ ਜਿਹੜੇ ਐਨ ਛੇਤੀ ਛੇਤੀ ਕੰਮ ਹੋ ਜੇ। ਤੇ ਆ ਹੁਣ ਅਸੀਂ ਸਾਰੀ ਇਹ ਵੀ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ। ਤੇ ਇਹ ਤਰੀਕ ਸੀ ਮੇਰੇ ਖਿਆਲ 1-2 ਅਕਤੂਬਰ ਸੀ, ਹਾਂ, ਜਿਸ ਦਿਨ ਇਹ ਪਟਾਇਆ। ਇਹ ਦੁਸਹਿਰੇ ਵਾਲਾ ਦਿਨ ਸੀ। ਹਾਂ, ਮੈਂ ਕਿਹਾ ਅੱਜ ਦੁਸਹਿਰਾ ਹੈ। ਦੇਖਿਓ ਹੁਣ ਟਰੈਕਟਰ ਨੂੰ ਪਾ ਕੇ ਭਵਾਨ ਕੇ ਨਾ, ਜਦੋਂ ਨਾ ਸਾਡੇ ਵਿਹੜੇ 'ਚ ਵੈਸੇ ਨਿੰਮ ਗਈ ਨਾ, ਮੈਨੂੰ ਖਾਲੀ ਖਾਲੀ ਵਿਹੜਾ ਲੱਗਾ ਤੇ ਸ਼ਾਮ ਨੂੰ ਹੋਰ ਤਰ੍ਹਾਂ ਹੋਇਆ। ਮੈਂ ਦੇਖ ਲਓ, ਕੋਈ ਇਨਸਾਨ ਹੋਵੇ, ਘਰ rukh ਹੋਵੇ, ਜਾਨਵਰ ਹੋਵੇ, ਸਾਡਾ ਮੋਹ ਚੀਜ਼ ਨਾਲ ਪੈ ਹੀ ਜਾਂਦਾ ਹੈ, ਆਪਾਂ ਜਿਸ ਤਰ੍ਹਾਂ ਮਰਜ਼ੀ ਕਹਿ ਲਈਏ। ਤੇ ਬੜਾ ਹੀ ਮਨ ਨੂੰ ਆਇਆ ਕਿ ਕਿੰਨੀ ਰੌਣਕ ਜਿਹੀ ਸੀ ਵਿਹੜੇ 'ਚ। ਕਹਿੰਦੇ ਨੇ ਧੀਆਂ ਤੇ ਤਰੇਕਾਂ ਰੌਣਕ ਹੁੰਦੀਆਂ ਵਿਹੜੇ ਦੀ, ਗੱਲ ਵਾਕਈ ਸਹੀ ਹੈ। ਆਪਣੇ ਆਪ ਹੀ ਹੋਈ ਸੀ, ਅਸੀਂ ਲਾਈ ਨਹੀਂ ਤੇ ਫਿਰ ਵੀ ਬਹੁਤ ਸੋਹਣੀ ਹੋ ਗਈ ਸੀ। ਤੇ ਮੈਨੂੰ ਇਹੋ ਮਨ 'ਚ ਸੱਚੀ ਸ਼ਾਮ ਦੇ ਟਾਈਮ ਮੈਨੂੰ ਹੋਰ ਤਰ੍ਹਾਂ ਹੋਇਆ। ਤੇ ਹੁੰਦਾ ਹੀ ਹੈ ਜਦੋਂ ਅਸੀਂ ਇੰਨੇ ਚਿਰ ਆਪਣੇ ਘਰ ਕੋਈ ਚੀਜ਼ ਦੇਖੀ ਹੋਵੇ ਤੇ ਬਾਅਦ 'ਚ ਚਲੇ ਜਾਵੇ, ਹੁੰਦਾ ਹੀ ਹੈ। ਭਾਵੇਂ ਆਪਾਂ ਮੱਝ ਵੀ ਦੇ ਕੇ ਪੈਸੇ ਵੱਟ ਲੈਂਦੇ ਹਾਂ ਕਿਸੇ ਟਾਈਮ, ਆਪਣੇ ਮੱਝ ਦੁੱਧ ਘੱਟ ਵੱਧ ਦੇਵੇ ਜਾਂ ਹੋਵੇ ਵੇਚਣੀ ਹੋਵੇ, ਤੇ ਉਦੋਂ ਵੀ ਸਾਨੂੰ ਆਪਣੇ ਕਿੱਲੇ ਵੱਲ ਵੇਖ ਕੇ ਪਰੇਸ਼ਾਨੀ ਆਉਂਦੀ, ਭਾਵੇਂ ਆਪਾਂ ਪੈਸੇ ਵੀ ਵੱਟੇ ਹੁੰਦੇ ਆ।
ਇਹ ਬੜੀ ਡੂੰਘੀ ਗੱਡੀ। 2 ਫੁੱਟ, 3 ਫੁੱਟ ਮੈਂ ਟੋਆ ਪੁੱਟਿਆ ਗਿਆ।
ਤੇ ਉਹ ਚੀਜ਼ ਨਾਲ ਕਿਉਂਕਿ ਸਾਡਾ ਹਰ ਇੱਕ ਚੀਜ਼ ਨਾਲ ਮੋਹ ਜਿਹਾ ਹੋ ਜਾਂਦਾ ਨਾ। ਤੇ ਭਾਵੇਂ ਦੇਖ ਲਓ ਹੈ, ਇਸ ਲਈ ਇਨਸਾਨ ਦਾ ਘਰਾਂ ਨਾਲ ਵੀ ਮੋਹ, ਇਨਸਾਨ ਦਾ ਛੱਡੋ ਗੱਲ, ਜਾਨਵਰਾਂ ਦਾ ਵੀ, ਉਹਨਾਂ ਦਾ ਵੀ ਛੋਟਾ ਜਿਹਾ ਆਲ੍ਹਣਾ ਹੋਵੇ ਨਾ, ਉਹਨਾਂ ਦਾ ਵੀ ਆਪਸ 'ਚ ਮੋਹ ਹੋ ਜਾਂਦਾ। ਅਸੀਂ ਫਿਰ ਵੀ ਇਨਸਾਨ ਹੈ। ਤੇ ਆ ਹੁਣ ਪਾ ਰਹੇ ਨੇ ਟਰੈਕਟਰ ਨਾਲ, ਤਾਂ ਫਿਰ ਇਹ ਕਰਨਗੇ, ਖਿੱਚਣਗੇ। ਆ ਤੁਹਾਨੂੰ ਦਿਖਾਉਂਦੇ ਹਾਂ ਅੱਗੇ।
ਉਹ ਗਈ ਜੇ। ਧਿਆਨ ਦੱਸ। ਕੀ ਡਿੱਗ ਪਿਆ? ਹੈਂ? ਆਹੋ, ਸਾਡੇ ਘਰ 'ਚ ਐਡਾ ਗੱਠਾ ਪੈ ਗਿਆ। ਕੀ ਡਿੱਗਾ ਓਏ ਉੱਤੋਂ?
ਗੋਲਾ ਅੱਗ ਦਾ।
ਹੈਂ?
ਅੱਗ ਦਾ ਗੋਲਾ।
1500 ਦੀ ਨਿੰਮ ਵੇਚਤੀ। ਹਾਏ ਹਾਏ।
1500 ਦੀ, 300 ਦੀ ਠੱਗੀ ਮਰਾ ਲਈ ਤੇ 200 ਦੀ।
500 ਦੀ। ਆ ਵਿੱਚੋਂ ਕੱਚੀ ਆਵੇ, ਪੱਕੀ ਲੱਕੜ ਨਹੀਂ ਨਾ ਹੈਗੀ ਆਵੇ।
ਫੈਵਿਕਵਿਕ ਲਾ ਲੈਣੀ।
ਵਿੱਚੋਂ ਮਾੜੀ ਆਵੇ।
ਫੈਵਿਕਵਿਕ ਲਾ ਲੈਣੀ।
ਪੋਲੀ ਆ ਵਿੱਚੋਂ। ਆਹ ਹੀ ਪੂਰੇ ਕਰੜੀ ਆਵੇ, ਇਹੋ ਜਿਹੀ ਚਾਹੀਦੀ ਸਾਦੀ।
ਤੇ ਕਿੰਨੇ ਦੀ ਮਿਲਣੀ ਇਹੋ ਜਿਹੀ?
ਫੇਰ ਮਹਿੰਗੀ ਵਿਕਣੀ ਸੀ।
ਤੇ ਜਾਮ ਨੂੰ ਵੇਚ ਦੇਣਾ।
ਹੂੰ। ਉਹ ਬੜੀਆਂ ਮਹਿੰਗੀਆਂ ਵਿਕਦੀਆਂ ਈ। ਆਜਾ ਆਜਾ ਆਜਾ। ਮਿਆਉ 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 ਮਿਆਉ। ਬਿੱਲੀ ਭਲਾ ਕੀ ਆਂਦੀ ਆ? ਮਿਆਉ।
ਮੈਂ ਮਿਆਉ।
ਹਾਂ। ਆਹੋ।
ਆ ਤੂੰ ਐ ਕਰਕੇ ਦੱਸ।
ਆ ਵੇਖੋ, ਸਾਡਾ ਬਾਂਦਰ ਬੈਠਾ ਹੈ।
ਇਹ ਮੰਨਦਾ।
ਇਹ ਹਮਾਰਾ ਕੀ ਗਈ।
ਰੋੜਾ ਵੇਖਿਆ, ਐ ਕਰਕੇ ਇਹਦੇ ਸੁੱਟ ਦਿਓ ਬਸ।
ਹਾਂ, ਫੁੱਲਾਂ ਦੀ ਵਰਖਾ। ਚੱਲ ਮੱਝਾਂ ਕੱਢ ਮੇਰਾ ਪੁੱਤ ਬਾਹਰ।
ਮੈਂ ਨਹਾਉਣ ਚੱਲਿਆ।
ਨਹੀਂ ਨਹੀਂ, ਗਾਂ ਕੱਢ ਜਾ। ਉਹ ਦੋ ਤੋੜੇ ਵੇਲੇ ਕਰ ਜਾ ਰੜੀ ਦੇ। ਚੱਲ ਚੱਲ।
ਹੋ ਗਿਆ ਦਾ ਐਂਡ, 16 ਸਾਲ ਬਾਅਦ ਦਾ ਐਂਡ। ਇਹ rukh ਨੇ ਸਾਨੂੰ ਸੁੱਖ ਵੀ ਬੜਾ ਦਿੱਤਾ।
ਜਾਮੂ ਦਾ ਬੂਟਾ ਮੈਂ ਲਾਇਆ, ਉਹ ਉਹਦੇ ਪੈਸੇ ਮੈਂ
ਕੁੱਟ ਨਾ ਖਾ ਲਈ ਤੂੰ। ਇਹ ਨਾ ਦੱਸੇ ਕਿ ਸਾਡੀ ਕੋਈ ਗਲਤੀ ਨਹੀਂ, ਇਹ ਨਾ ਕਿਹੋ ਕਿ ਤੁਸੀਂ rukh ਪਟਾ ਦਿੱਤਾ, ਤੇ rukh ਨਹੀਂ ਪਟਾਉਣਾ ਚਾਹੀਦਾ, ਸਾਨੂੰ ਵੀ ਪਤਾ ਹੈ। Rukh ਹੋ ਗਿਆ ਸੀ ਖਰਾਬ ਤੇ ਇਹਦਾ ਖਤਰਾ ਸੀ ਡਿੱਗਣ ਦਾ, ਔਰ ਐਸੀ ਗੱਲ ਨਹੀਂ ਸਾਨੂੰ ਕਿਹੜਾ ਘਰ ਦੀ ਅੱਗੇ ਲਾਏ ਨੇ, ਇੱਕ ਜਾਮਨੂੰ ਲਾਇਆ, ਉਹ ਵੀ ਹੋ ਜਾਣਾ। ਤੇ ਇੱਕ ਇਹ ਘਰ ਦੇ ਮੂਹਰੇ ਸੀ ਤੇ ਦੂਜੀ ਗੱਲ ਇਹ ਨਾ ਹੁਣ ਖਰਾਬ ਹੋਈ ਜਾਂਦਾ ਸੀ ਤੇ ਜਿਹਦਾ ਕਰਕੇ 15 16 ਬਾਅਦ ਸਾਨੂੰ ਕਟਾਉਣਾ ਪਿਆ ਇਹਦਾ ਕਰਕੇ।
ਪੈਲੀਆਂ 'ਚ ਵੀ rukh ਹੈਗੇ ਆ। ਪੈਲੀਆਂ 'ਚ ਵੀ ਹੈਗੇ ਆ rukh ਵਾਧੂ ਆ।
ਹਾਂ, ਨਹੀਂ ਚਲੋ rukh ਨਹੀਂ ਵਢਾਉਣਾ ਆਇਆ ਤੇ ਆਪਾਂ ਨੂੰ ਪਤਾ ਹੈ, ਪਰ ਇਹ ਆਪਾਂ ਮਜਬੂਰੀ ਸੀ ਤੇ ਜਦੋਂ ਅਸੀਂ ਘਰ ਪਾਇਆ ਸੀ ਤੇ ਉਦੋਂ ਨਹੀਂ ਵਢਾਇਆ।
ਇਹ rukh
ਤੇ ਠੀਕ ਆ, ਸਾਰੀ ਤੁਹਾਡੇ ਨਾਲ ਕਰ ਦਿੱਤੀ ਵੀਡੀਓ ਸ਼ੇਅਰ।
ਹੁਣ ਖਰਾਬ ਹੋ ਗਿਆ ਸੀ ਇੱਥੋਂ।
ਹਾਂ, ਖਰਾਬ ਹੋਈ ਜਾਂਦਾ ਹੈ।
ਉੱਲੀ ਲੱਗ ਗਈ ਇਹਨੂੰ ਸਾਰੇ ਉਹ ਜਿਹੜਾ।
ਤੇ ਮਿਲਦੇ ਆ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ। ਜੇ ਸਾਡੀ ਵੀਡੀਓ ਵਧੀਆ ਲੱਗਦੀ ਹੈ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ। Bye bye.